ਅੱਜ ਮੈਂ ਜਲੰਧਰ ਦੇ ਇੰਪੀਰੀਅਲ ਮੈਡੀਕੋ, ਜਿਹੜਾ ਕਿ ਕੈਮਿਸਟ ਦੀ ਸ਼ਾਪ ਹੈ, ਜਿਹਦੇ ਚ ਕੱਲ ਦੋ ਹਥਿਆਰ ਰਾਤ ਇੱਕ ਗੰਡਾਸੀ ਉਹਦੇ ਨਾਲ ਇਸ ਦੁਕਾਨ ਨੂੰ ਲੁੱਟਿਆ ਤੇ ਦੁਕਾਨਦਾਰ ਭਰਾਵਾਂ ਨੂੰ ਮੈਂ ਮਿਲਣ ਵਾਸਤੇ ਆਇਆ ਤਾਂ ਇੱਕ ਬੜੀ ਮਾੜੀ ਘਟਨਾ ਹੋਈ ਹੈ ਕਿ ਦੁਕਾਨ ਤੇ ਇੱਥੇ ਆ ਕੇ ਦੋ ਬੰਦਿਆਂ ਨੇ ਅਸਲੇ ਦੇ ਨਾਲ ਇਹਨਾਂ ਦੀ ਦੁਕਾਨ ਪੰਜਾਹ ਹਜ਼ਾਰ ਰੁਪਇਆ ਲੁੱਟ ਕੇ ਲੈ ਗਏ ਹੈ। ਤਾਂ ਇਸ ਤਰ੍ਹਾਂ ਦੀਆਂ ਵਾਰਦਾਤਾਂ ਜਲੰਧਰ ਦੇ ਵਿੱਚ ਆਮ ਹੋ ਗਈਆਂ ਤੇ ਆ ਜਿਹੜਾ ਬਾਈ ਇਲੈਕਸ਼ਨ ਆਮ ਆਦਮੀ ਪਾਰਟੀ ਜਿੱਤ ਗਈ ਹੈ, ਉਹਦੇ ਕਰਕੇ ਇਹਨਾਂ ਦੇ ਹੌਸਲੇ ਹੋਰ ਵੀ ਵੱਧ ਗਏ ਹੈ ਜਿਹੜੇ ਇਦਾਂ ਦੀਆਂ ਵਾਰਦਾਤਾਂ ਕਰਦੇ ਆ। ਲੇਕਿਨ ਫਿਰ ਵੀ ਮੈਂ ਜਲੰਧਰ ਦੇ ਸਾਰੇ ਵਪਾਰੀਆਂ ਨੂੰ, ਦੁਕਾਨਦਾਰਾਂ ਨੂੰ ਅਪੀਲ ਕਰਦਾ ਕਿ ਘਬਰਾਉਣ ਦੀ ਕੋਈ ਲੋੜ ਨਹੀਂ। ਆਪਾਂ ਇਹਨਾਂ ਦੇ ਨਾਲ ਲੜਨਾ ਹੈ। ਇਹਨਾਂ ਤੋਂ ਤੁਸੀਂ ਨਹੀਂ ਲੜਨਾ, ਅਸੀਂ ਲੜਨਾ। ਤੁਹਾਡੀ ਲੜਾਈ ਸਾਡੀ ਜ਼ਿੰਮੇਵਾਰੀ ਹੈ, ਅਸੀਂ ਲੜਾਂਗੇ, ਅਸੀਂ ਮੂਹਰੇ ਹੋਣਾ। ਇਸੇ ਕਰਕੇ ਅੱਜ ਮੈਂ ਮੈਂ ਸਪੈਸ਼ਲੀ ਅੱਜ ਇਹਨਾਂ ਨੂੰ ਮਿਲਣ ਵਾਸਤੇ ਆਇਆ ਕਿ ਸਾਡੀ ਦੁਕਾਨ ਲੁੱਟੀ ਗਈ ਹੈ ਤੇ ਮੈਨੂੰ ਪਹੁੰਚਣਾ ਚਾਹੀਦਾ। ਸੋ ਮੈਂ ਤੁਹਾਨੂੰ ਅਪੀਲ ਕਰਦਾ ਕਿ ਲੜਾਂਗੇ ਅਸੀਂ, ਪਰ ਫੇਰ ਵੀ ਤੁਸੀਂ ਆਪਣੇ ਗੱਲਿਆਂ ਦੀ ਇੰਸ਼ੋਰੈਂਸ ਕਰਾਓ, ਆਪਣੇ ਦੁਕਾਨ ਦੀ, ਆਪਣੇ EMPLOYEE ਦੀ, ਆਪਣਾ ਜਿਹੜਾ ਕੈਸ਼ ਬੈਂਕ ਤੱਕ ਜਾਂਦਾ ਉਹਦੀ ਇੰਸ਼ੋਰੈਂਸ ਕਰਾਓ। ਮੇਰਾ ਪੈਟਰੋਲ ਪੰਪ ਹੁੰਦਾ ਸੀ, ਚੁਰਾਨਵੇਂ ਚ ਲੁੱਟਿਆ ਗਿਆ ਸੀ, ਉਦੋਂ ਸੈਂਤੀ ਹਜ਼ਾਰ ਰੁਪਏ ਲੁੱਟੇ ਸੀ, ਤਾਂ ਸਾਨੂੰ ਇੰਸ਼ੋਰੈਂਸ ਤੋਂ ਸੈਂਤੀ ਹਜ਼ਾਰ ਦੇ ਸੈਂਤੀ ਹਜ਼ਾਰ ਮਿਲ ਗਏ ਸੀ। ਹਾਲਾਂਕਿ ਮੇਰਾ ਉਹਨਾਂ ਨਾਲ ਝਗੜਾ ਵੀ ਹੋਇਆ ਸੀ ਜਿਹੜੇ ਲੁੱਟਣ ਆਏ, ਮੈਂ ਆਪ ਪੈਟਰੋਲ ਪੰਪ ਤੇ ਹਾਜ਼ਰ ਸੀ। ਸੋ ਇਸੇ ਤਰ੍ਹਾਂ ਇਹਨਾਂ ਦੇ ਕੱਲ ਪੰਜਾਹ ਹਜ਼ਾਰ ਰੁਪਏ ਲੁੱਟੇ ਗਏ ਹੈ। ਇੱਕ ਦਿਨ ਪਹਿਲਾਂ ਇੱਕ ਦੁਕਾਨ ਰੈਸਟੋਰੈਂਟ ਦੇ ਪੈਸੇ ਲੁੱਟ ਕੇ ਲੈ ਗਏ। ਆਮ ਹੋ ਗਿਆ ਇਹ। ਸਰਕਾਰ ਤੋਂ ਸਾਨੂੰ ਕੋਈ ਜ਼ਿਆਦਾ ਉਮੀਦ ਨਹੀਂ ਹੈ, ਲੇਕਿਨ ਮੈਂ ਫੇਰ ਵੀ ਇੱਥੇ ਦੇ ਪੁਲਿਸ ਕਮਿਸ਼ਨਰ ਨੂੰ ਕਾਲ ਕੀਤੀ ਹੈ। ਉਹਨਾਂ ਨੇ ਮੈਨੂੰ ਦੱਸਿਆ ਕਿ ਬੰਦੇ ਆਇਡੈਂਟੀਫਾਈਡ ਹੋ ਗਏ ਹੈ ਤੇ ਬੜੀ ਛੇਤੀ ਫੜੇ ਜਾਣਗੇ। ਸੋ ਮੈਂ ਸਾਰੇ ਜਲੰਧਰ ਨਿਵਾਸੀਆਂ ਨੂੰ ਬੇਨਤੀ ਕਰਦਾ ਕਿ ਅਸੀਂ ਤੁਹਾਡੇ ਨਾਲ ਇੱਥੇ ਨਾਲ ਲੜਾਈ ਦੇ ਵਿੱਚ ਹੈਗੇ ਹਾਂ।
ਬੋਲੋ। ਇੱਥੇ ਹੀ ਆ ਯਾਰ, ਬਾਈਟ ਕਰਦੇ ਪਏ ਆ।
ਇੱਕ ਕਿਸਮ ਦਾ ਲੜਾਈ ਵਾਲਾ ਇੱਥੇ ਮਾਹੌਲ ਬਣਿਆ ਹੋਇਆ। ਸਾਨੂੰ ਮੂਹਰੇ ਹੋ ਕੇ ਜਿਹੜੇ ਕਿ ਅਸੀਂ ਜਿਨ੍ਹਾਂ ਨੇ ਸਾਨੂੰ ਤੁਸੀਂ ਵੋਟਾਂ ਪਾਈਆਂ ਤੇ ਸਾਡੀ ਡਿਊਟੀ ਬਣਦੀ ਹੈ ਕਿ ਅਸੀਂ ਮੂਹਰੇ ਹੋ ਕੇ ਇਹਨਾਂ ਬੰਦਿਆਂ ਦਾ ਮੁਕਾਬਲਾ ਕਰੀਏ ਤੇ ਅਸੀਂ ਕਰਾਂਗੇ। ਅਸੀਂ ਤੁਹਾਡੇ ਨਾਲ ਹੈ, ਘਬਰਾਉਣ ਦੀ ਕੋਈ ਲੋੜ ਨਹੀਂ। ਲੇਕਿਨ ਤੁਹਾਡੀ ਦੁਕਾਨ ਤੇ ਕੋਈ ਆਵੇ, ਜ਼ਿਆਦਾ ਆਪਾਂ ਨੂੰ ਲੜਾਈ ਕਰਨ ਦੀ ਲੋੜ ਨਹੀਂ, ਲੇਕਿਨ ਉਸ ਬੰਦੇ ਦਾ ਜੇ ਤੁਹਾ ਜੇ ਕਿਸੇ ਨੂੰ ਵੀ ਅਸਲੇ ਦੀ ਲੋੜ ਹੈ ਦੁਕਾਨਦਾਰ ਨੂੰ, ਤਾਂ ਉਹ ਮੈਨੂੰ ਦੱਸੇ ਜਾਂ ਐਸਐਸਪੀ ਕੋਲ ਜਾਵੇ ਕਿ ਜੀ ਸਾਨੂੰ ਖਤਰਾ, ਸਾਡੇ ਪਾਸ ਕੈਸ਼ ਹੁੰਦਾ, ਸਾਨੂੰ ਅਸਲੇ ਦਾ ਲਾਇਸੈਂਸ ਦਿੱਤਾ ਜਾਵੇ। ਉਹਨੂੰ ਅਸੀਂ ਅਸਲੇ ਦਾ ਲਾਇਸੈਂਸ ਲੈ ਕੇ ਦੇਵਾਂਗੇ। ਇਸ ਜਿਹੜੇ ਇਹ ਗੁੰਡਾ ਅਨਸਰ ਹੈ, ਜ਼ਿਆਦਾ ਇਹ ਨਸ਼ਿਆਂ ਕਰਕੇ ਹੈ। ਜਿਹੜੇ ਨੌਜਵਾਨ ਨਸ਼ਿਆਂ ਵਿੱਚ ਪੈ ਗਏ, ਉਹਨੂੰ ਜਦ ਨਸ਼ੇ ਦੀ ਤੋੜ ਲੱਗਦੀ, ਪੈਸੇ ਨਹੀਂ ਹੁੰਦੇ, ਤਾਂ ਉਹ ਇਸ ਤਰ੍ਹਾਂ ਦਾ ਕੰਮ ਕਰਨਾ ਚਾਹੁੰਦਾ। ਪਰ ਇਹ ਜਿਹੜੇ ਬੰਦੇ ਇੱਥੇ ਆ ਕੇ ਗਏ ਆ, ਇਹ ਕ੍ਰਿਮੀਨਲ ਬੰਦੇ ਆ। ਇਹ ਪਹਿਲਾਂ ਵੀ ਦੋ ਤਿੰਨ ਕੇਸ ਇਹਨਾਂ ਦੇ ਦਰਜ ਹੈ, ਜੇਲ੍ਹ ਚੋਂ ਕੁਝ ਦਿਨ ਪਹਿਲਾਂ ਛੱਡ ਕੇ ਛੁੱਟ ਕੇ ਆਏ ਆ ਤੇ ਉਹਨਾਂ ਦੀ ਸ਼ਨਾਖਤ ਹੋ ਗਈ, ਉਹ ਫੜੇ ਜਾ।